ਅੱਜ ਰਾਜਪੁਰਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਵਿੱਚ ਉਸ ਸਮੇਂ ਭਾਜੜਾਂ ਪੈ ਗਈਆਂ, ਜਦੋਂ ਰਾਜਪੁਰਾ ਸਿਟੀ ਥਾਣੇ ਦੇ ਵਿੱਚ ਆਏ ਨਵੇਂ ਐਸਐਚਓ ਅਮਨਦੀਪ ਸਿੰਘ ਬਰਾੜ ਨੇ ਆਪਣੀ ਟੀਮ ਦੇ ਨਾਲ ਰਾਜਪੁਰਾ ਦੇ ਕਈ ਇਲਾਕਿਆਂ ਦੇ ਵਿੱਚ ਛਾਪੇਮਾਰੀ ਕਰਕੇ ਸ਼ੱਕੀ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ। ਇੱਥੇ ਦੱਸਣਯੋਗ ਗੱਲ ਇਹ ਆ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪਟਿਆਲਾ ਦੇ ਐਸਐਸਪੀ ਸਾਹਿਬ ਦੇ ਵੱਲੋਂ ਨਸ਼ੇ ਨੂੰ ਲੈ ਕੇ ਕਾਫੀ ਸਖਤ ਨਜ਼ਰ ਆ ਰਹੇ ਨੇ ਅਤੇ ਪਟਿਆਲਾ ਜ਼ਿਲ੍ਹਾ ਦੇ ਵਿੱਚ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਨੇ। ਸੋ ਉਸ ਨੂੰ ਵੇਖਦਿਆਂ ਹੋਇਆਂ ਰਾਜਪੁਰਾ ਦੇ ਸਿਟੀ ਥਾਣਾ ਦੇ ਨਵੇਂ ਐਸਐਚਓ ਅਮਨਦੀਪ ਸਿੰਘ ਬਰਾੜ ਦੇ ਵੱਲੋਂ ਰਾਜਪੁਰਾ ਦੇ ਕਈ ਇਲਾਕਿਆਂ ਦੇ ਵਿੱਚ ਰੇਡ ਮਾਰੀ ਗਈ। ਕਈ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰਾਊਂਡ ਅਪ ਕੀਤਾ ਗਿਆ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਇਲਾਕੇ ਦੇ ਵਿੱਚ ਨਸ਼ਾ ਵੇਚਣ ਵਾਲੇ ਅਤੇ ਚੋਰੀ ਕਰਨ ਵਾਲੇ ਜਾਂ ਤਾਂ ਫਿਰ ਸ਼ਹਿਰ ਛੱਡ ਦੇਣ ਜਾਂ ਫਿਰ ਇਹੋ ਜਿਹੇ ਗੈਰ ਕਾਨੂੰਨੀ ਕੰਮ ਛੱਡ ਦੇਣ, ਉਹਨਾਂ ਨੂੰ ਕਿਸੇ ਵੀ ਹਾਲ ਤੇ ਬਖਸ਼ਿਆ ਨਹੀਂ ਜਾਵੇਗਾ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਅਤੇ ਮਾਨਯੋਗ ਡੀ ਐਸ ਪੀ ਸਾਹਿਬ ਰਾਜਪੁਰਾ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਵੀ ਨਸ਼ਾ ਤਸਕਰ ਨੇ ਜਾਂ ਜੋ ਬਦਨਾਮ ਮੁਹੱਲੇ ਨੇ, ਗਲੀਆਂ ਨੇ, ਉਹਨਾਂ ਦੇ ਉੱਪਰ ਲਗਾਤਾਰ ਜੋ ਨਸ਼ਾ ਨਸ਼ਾ ਤਸ ਤਸਕਰ ਨੇ, ਥਾਣਾ ਸਿਟੀ ਰਾਜਪੁਰਾ ਵੱਲੋਂ ਅਤੇ ਉਹਨਾਂ ਦੇ ਚੌਂਕੀ ਇੰਚਾਰਜ ਵੱਲੋਂ ਟੀਮਾਂ ਬਣਾ ਕੇ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ ਹੈਗੀਆਂ। ਜੋ ਵੀ ਸ਼ੱਕੀ ਬੰਦੇ ਮਿਲਦੇ ਆ, ਉਹਨਾਂ ਨੂੰ ਰਾਊਂਡ ਅਪ ਕਰਕੇ ਵੇਰੀਫਾਈ ਕੀਤਾ ਜਾਊਗਾ ਅਤੇ ਨਸ਼ਾ ਤਸਕਰਾਂ ਨੂੰ ਸਿੱਧੀ ਹਦਾਇਤ ਹੈ, ਜਾਂ ਤਾਂ ਉਹ ਆਪਣਾ ਕੰਮ ਛੱਡ ਜਾਣ ਜਾਂ ਆਪਣਾ ਘਰ ਛੱਡ ਜਾਣ। ਰਾਜਪੁਰੇ ਦੇ ਵਿੱਚ ਹੁਣ ਇਹ ਚੀਜ਼ ਨਹੀਂ ਹੋਊਗੀ। ਅਤੇ ਬਾਕੀ ਆਪਣਾ ਰਾਜਪੁਰਾ ਵਾਸੀਆਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਕਿ ਇਸ ਸੰਬੰਧੀ ਪੁਲਿਸ ਦਾ ਸਾਥ ਦਿੱਤਾ ਜਾਵੇ ਤਾਂ ਜੋ ਨਸ਼ੇ ਨੂੰ ਇੱਥੋਂ ਖਤਮ ਕੀਤਾ ਜਾ ਸਕੇ।
ਸਰ, ਪਿਛਲੇ ਦਿਨਾਂ 'ਚ ਦੇਖਿਆ ਗਿਆ ਕਿ ਸਨੈਚਿੰਗ ਦੀ ਵਾਰਦਾਤਾਂ ਵੀ ਕਾਫੀ ਵੱਧ ਗਈਆਂ ਸੀਗੀਆਂ ਅਤੇ ਮੋਟਰਸਾਈਕਲ ਵਗੈਰਾ ਚੋਰੀ ਵਗੈਰਾ ਵੱਧ ਗਈ ਸੀ, ਉਹਦੇ ਵਾਸਤੇ ਕੀ ਕਰ ਰਹੇ ਜੀ ਆਪਾਂ?
ਉਸੇ ਵਾਸਤੇ ਅਸੀਂ ਗਾਹੇ ਬਗਾਹੇ ਰੇਡ ਵਗੈਰਾ ਅਤੇ ਨਾਕੇ ਵਗੈਰਾ ਲਗਾ ਰਹੇ ਹਾਂ ਅਤੇ ਤਾਂ ਜੋ ਇਸ ਚੀਜ਼ 'ਤੇ ਠੱਲ੍ਹ ਪਾਈ ਜਾ ਸਕੇ।
ਸਰ, ਇੱਕ ਦੇਖਿਆ ਜਾਂਦਾ ਕਿ ਉਰੇ ਰਾਜਪੁਰੇ ਦੇ ਰਵਿੰਦਰਾ ਚੌਕ ਹੈਗਾ, ਉੱਥੇ ਅਕਸਰ ਜਿਹੜੇ ਹੈ ਸ਼ਾਮ ਨੂੰ ਮੁੰਡੇ ਮੋਟਰਸਾਈਕਲ ਲਾ ਕੇ ਖੜ੍ਹੇ ਰਹਿੰਦੇ ਆ ਜੀ। ਸਰ, ਉਹਦੇ ਵਾਸਤੇ ਵੀ ਆਪਾਂ ਕੁਛ ਆਉਣ ਵਾਲੇ ਦਿਨਾਂ ਦੇ ਵਿੱਚ ਕਰਨ ਜਾ ਰਹੇ?
ਹਾਂਜੀ, ਅਸੀਂ ਜਿਵੇਂ ਕੱਲ੍ਹ ਵੀ ਮੈਂ ਅਤੇ ਚੌਂਕੀਦਾਰ ਅਤੇ ਇੰਚਾਰਜ ਸਾਹਿਬ ਨੇ ਅਸੀਂ ਉੱਥੇ ਨਾਕਾ ਲਗਾਇਆ ਸੀਗਾ ਰਵਿੰਦਰ ਚੌਂਕ ਦੇ ਵਿੱਚ ਅਤੇ ਉੱਥੇ ਮੋਟਰਸਾਈਕਲ ਇੰਪਾਊਂਡ ਕੀਤੇ ਸੀਗੇ। ਉਹਨਾਂ ਨੂੰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਕਿ ਆਪਣੀ ਪਾਰਕਿੰਗ ਵਗੈਰਾ ਸਹੀ ਢੰਗ ਨਾਲ ਕੀਤੇ ਜਾਣ, ਨਹੀਂ ਤਾਂ ਫਿਰ ਉਹਨਾਂ ਨੂੰ ਬਣਦਾ ਖਮਿਆਜਾ ਭੁਗਤਣਾ ਪਏਗਾ।
ਅਤੇ ਸਰ, ਕਿੱਥੇ ਕਿੱਥੇ ਰੇਡਸ ਕੀਤੀਆਂ ਜੀ ਆਪਾਂ ਮੇਨ ਮੇਨਲੀ ਮਤਲਬ?
ਅੱਜ ਪਟਿ ਜਿਹੜਾ ਰਾਜਪੁਰੇ ਦੇ ਸ਼ੋਰਗੀਰ ਮੁਹੱਲਾ ਹੈਗਾ, ਮਿਰਚ ਮੰਡੀ ਆ ਅਤੇ ਹੋਰ ਹੈਗੇ, ਉੱਥੇ ਰੇਡ ਕੀਤੀ ਗਈ ਸੀ।
ਕੁਛ ਰਿਕਵਰੀ ਹੋਈ ਸਰ ਕੁਛ ਮਤਲਬ?
ਨਹੀਂ, ਹਜੇ ਮੋਟਰਸਾਈਕਲ ਰਾਊਂਡ ਅਪ ਕੀਤੇ ਆ, ਕਈ ਬੰਦੇ ਰਾਊਂਡ ਅਪ ਕੀਤੇ ਆ, ਉਹਨਾਂ ਨੂੰ ਵੈਰੀਫਾਈ ਕਰਕੇ ਅੱਗੇ ਕਾਰਵਾਈ ਕੀਤੀ ਜਾਵੇ।
ਠੀਕ ਹੈ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।